ਫਸਟ ਆਈ ਹੈ। ਕਿਹੜਾ ਪਿੰਡ ਹੈ ਆਪਣਾ?
ਪਿੰਡ ਕਾਬਲ ਵਾਲਾ ਜੀ।
ਕਾਬਲ ਵਾਲਾ ਕਿੱਥੇ ਜੇ ਪੈ ਗਿਆ ਇਹ?
ਇਹ ਜ਼ਿਲ੍ਹਾ ਫਰੀਦਕੋਟ ਆ ਜੀ।
ਫਰੀਦਕੋਟ।
ਹਾਂਜੀ।
ਕਿੰਨਾ ਦੁੱਧ ਦਿੰਦੀ ਹੈ?
ਦੁੱਧ 17 ਲੀਟਰ ਜੀ।
17 ਲੀਟਰ। ਕਿਹੜੀ ਨਸਲ ਹੈ ਇਹ?
ਇਹ ਨੀਲੀ ਰਾਵੀ ਦੀ ਹੈ ਜੀ।
ਨੀਲੀ ਰਾਵੀ ਦੇਖ ਸਕਦੇ ਹੋ ਬਈ ਦੋਸਤੋ, 17 ਲੀਟਰ ਕਹਿ ਰਿਹਾ ਬਾਈ।
ਮਿਲਕ ਬਿਊਟੀ ਕੰਪੀਟੀਸ਼ਨ ਚੋਂ ਪਹਿਲੇ ਨੰਬਰ ਤੇ ਆਈ ਹੈ ਜੀ।
ਅੱਛਾ, ਬਿਊਟੀ ਚੋਂ ਵੀ ਪਹਿਲੇ ਨੰਬਰ ਤੇ ਆਈ ਹੈ। ਸਕਦੇ ਹੋ ਦੋਸਤੋ, ਸਭ ਤੋਂ ਸੁੰਦਰ ਮੱਝਾਂ ਚੋਂ ਆਈ ਹੈਗੀ, ਸੁੰਦਰਤਾ ਮੁਕਾਬਲੇ ਚੋਂ ਪਹਿਲੇ ਨੰਬਰ ਤੇ ਬਾਈ।
ਪਹਿਲੇ ਨੰਬਰ ਤੇ, ਹਾਂਜੀ।
ਤੇ ਦੁੱਧ ਹੈ, 8ਵੇਂ ਨੰਬਰ ਤੇ ਆਈ ਹੈ, 8ਵੇਂ ਨੰਬਰ ਤੇ ਆਈ ਹੈ ਜੀ। ਬਿਊਟੀ ਚ ਬਿਲਕੁਲ ਜੀ, ਬਿਊਟੀ ਚ ਯਾਨੀ ਕਿ ਕਹਿ ਦਈਏ ਸੋਹਣੀ ਸੁਨੱਖੀ ਚ, ਸੋਹਣੀ ਸੁਨੱਖੀਆਂ ਮੱਝਾਂ ਚੋਂ 8ਵੇਂ ਨੰਬਰ ਤੇ ਮੱਝ ਆਈ ਹੈ। 20 ਲੀਟਰ ਦੁੱਧ ਹੈ, ਦੂਜੇ ਸੂਏ ਹੈ। ਦੇਖ ਸਕਦੇ ਹੋ ਜੀ ਤਸਵੀਰਾਂ KHOJ Khabar ਦੇ ਉੱਤੇ ਦੇਖ ਰਹੇ ਹੋ ਤੁਸੀਂ। ਇਹਦਾ ਇਹ ਦੁੱਧ ਕਿੰਨਾ ਦਿੰਦੀ ਹੈ?
ਇਹਦਾ ਦੁੱਧ ਵੀ 20 ਕਿਲੋ ਆ ਜੀ, ਦੂਜੇ ਸੂਏ।
ਅੱਛਾ, ਦੂਜੇ ਸੂਏ 20 ਕਿਲੋ, ਚੌਥੇ ਸੂਏ ਹੈ।
ਤਾਜੀ ਵਿਆਹੀ ਹੈ ਜੀ, 4 ਦਿਨ ਦੀ।
ਇਹ ਆਈ ਹੈ ਚੌਥੇ ਨੰਬਰ ਤੇ।
ਜੀ ਚੌਥੇ ਨੰਬਰ ਤੇ ਆਇਆ ਜੀ।
ਕਿਹੜੀ ਨਸਲ ਦੀ ਮੱਝ ਹੈ ਜੀ?
ਮੋਹਰਾ ਨਸਲ ਦੀ।
ਮੋਹਰਾ ਨਸਲ ਦੀ ਜੀ। ਕਿੰਨਵੇਂ ਸੂਏ ਹੈ ਜੀ ਇਹ?
ਦੂਜਾ ਸੂਆ ਜੀ।
ਦੂਜਾ ਸੂਆ। ਕਿੰਨਵੇਂ ਨੰਬਰ ਤੇ ਆਈ ਹੈ ਜੀ?
ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਜੀ। ਦੇਖ ਸਕਦੇ ਹੋ। ਕਿਹੜਾ ਪਿੰਡ ਹੈ ਜੀ?
ਮੌੜ ਮੰਡੀ ਜੀ।
ਮੌੜ ਮੰਡੀ ਤੋਂ ਮੱਝ। ਦੇਖ ਸਕਦੇ ਹੋ ਜੀ, ਮੁਕਾਬਲੇ 'ਚ ਮੱਝਾਂ ਨੇ ਜਿਹੜੀਆਂ ਆ ਚੁੱਕੀਆਂ ਨੇ। ਤੇ ਇੱਧਰ KHOJ Khabar ਦੇ ਉੱਤੇ ਦੇਖ ਰਹੇ ਹਾਂ ਬਾਈ।
ਸੈਕਿੰਡ ਆਇਆ ਕੱਟਾ।
ਹਿਸਾਰ ਤੋਂ, ਫਤਿਹਾਬਾਦ ਤੋਂ, ਫਤਿਹਾਬਾਦ। ਝੋਟਿਆਂ ਦੇ ਜਿਹੜੇ ਮੁਕਾਬਲੇ ਨੇ ਉਹ ਹੋਣੇ ਨੇ। ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਮਾਲਸ਼ਾਂ ਕਰਨੀਆਂ ਪੈਂਦੀਆਂ ਨੇ ਝੋਟੀਆਂ ਦੀਆਂ। ਤੁਸੀਂ ਵੇਖ ਰਹੇ ਹੋ KHOJ Khabar ਦੇ ਉੱਤੇ, ਦੇਖ ਸਕਦੇ ਹੋ ਜੀ। ਹਾਂਜੀ, ਕਿਹੜਾ ਪਿੰਡ ਹੈ ਜੀ?
ਰਾਮਪੁਰਾ ਹੀ ਭਵਾਨੀਗੜ੍ਹ ਦੇ ਨਾਲ।
ਭਵਾਨੀਗੜ੍ਹ ਦੇ ਨਾਲੇ ਹੈ, ਰਾਮਪੁਰਾ ਵਿੱਚੇ ਪੈਂਦਾ ਦੋਸਤੋ, ਦੇਖ ਸਕਦੇ ਹੋ।
ਖੜ।
ਦੇਖ ਸਕਦੇ ਹੋ ਜੀ, ਫਿਰ ਝੋਟੇ ਢੱਠਿਆਂ ਨਾਲ ਰਹਿਣਾ ਪੈਂਦਾ ਫਿਰ ਦੋਸਤੋ। ਨੱਥ ਵੀ ਦੂਈ ਪਾਈ ਹੋਈ ਆ ਜਿਵੇਂ ਪੁੱਟੇ ਦੇ, ਦੇਖ ਸਕਦੇ ਹੋ ਜੀ। ਸ਼ਾਇਦ ਹਰਿਆਣੇ ਚੋਂ ਲੈ ਕੇ ਆਏ ਹੋਏ ਨੇ। ਇਹ ਫਰੀਦਕੋਟ ਚ।
ਇਹ ਫਰੀਦਕੋਟ ਜੀ।
ਕਿੰਨੀ ਉਮਰ ਹੈ ਇਹਦੀ?
ਇਹ ਹੋ ਗਿਆ 6 ਦੰਦ।
6 ਸਾਲ ਦਾ ਹੋ ਗਿਆ। ਕੱਟੇ ਸੋਹਣੇ ਝੋਟੇ, ਨੀਲੀ ਰਾਵੀ ਦਾ ਝੋਟਾ ਦੇਖ ਸਕਦੇ ਹੋ। ਕਿੰਨੀ ਉਮਰ ਹੈ ਜੀ ਇਹਦੀ? ਚਾਰ ਦੰਦ ਹੋ ਗਏ। ਕਿਹੜਾ ਪਿੰਡ ਦੱਸਿਆ ਬਾਈ ਨੇ? ਉਗੋ ਕੇ। ਅੱਛਾ, ਉਗੋ ਕੇ, MLA Ugo ਕੇ, ਲਾਭ ਸਿੰਘ ਉਗੋ ਕੇ ਦੇ ਪਿੰਡੋਂ ਝੋਟਾ ਆਇਆ ਵੀ, ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਆਹ ਜੀ ਦੇਖ ਸਕਦੇ ਹੋ ਤਸਵੀਰਾਂ। ਸ਼ੌਂਕ ਦਾ ਕੋਈ ਮੁੱਲ ਨਹੀਂ ਕਹਿੰਦੇ ਨੇ ਜਿਵੇਂ।
ਤੇ ਇਹਦਾ ਪਿੰਡ ਵੀਰ ਦਾ? ਸ਼ੇਖਪੁਰਾ। ਇਹ ਕਿੱਥੇ ਜੇ ਪੈ ਗਿਆ?
ਤਲਵੰਡੀ ਸਾਬੋ।
ਤਲਵੰਡੀ ਸਾਬੋ ਦੇ ਕੋਲੇ। ਕਿੰਨੀ ਉਮਰ ਹੈ ਬਾਈ ਇਹਦੀ?
3 ਸਾਲ 1.5 ਮਹੀਨਾ।
3 ਸਾਲ 1.5 ਮਹੀਨਾ। ਕਿਹੜੀ ਉਹ ਹੈ ਇਹ ਨਸਲ ਦਾ?
ਇਹ ਨੀਲੀ ਰਾਵੀ ਹੈ ਜੀ।
ਨੀਲੀ ਰਾਵੀ।
ਲਾਹੌਰੀ ਬੁੱਲ ਦਾ।
ਲਾਹੌਰੀ, ਲਾਹੌਰੀ ਬੁੱਲ ਦਾ ਜੀ, ਨੀਲੀ ਰਾਵੀ ਦਾ। ਦੇਖ ਸਕਦੇ ਹੋ ਜੀ ਤਸਵੀਰਾਂ, ਧਨੌਲਾ ਮੰਡੀ ਦੇ ਵਿੱਚ ਮੁਕਾਬਲੇ ਹੋਣਗੇ ਸਖਤ। ਚਲੋ ਜੀ, ਦੇਖੀ ਬਣਦੀ ਹੈ ਜੀ, ਬਹੁਤ ਸੁੰਦਰ ਝੋਟਾ ਦੇਖ ਸਕਦੇ ਹੋ ਤਸਵੀਰਾਂ। ਤੇ ਆਪ ਵੀ ਫਿਰ ਕਹਿੰਦੇ ਹੁੰਦੇ ਨੇ ਬਈ ਝੋਟਾ ਬਣ ਕੇ ਪਾਲਿਆ ਜਾਂਦਾ ਹੈਗਾ। ਤੇ ਇਧਰੋਂ ਇੱਕ ਆ ਗਿਆ ਜੀ, ਦੇਖ ਸਕਦੇ ਹੋ। ਤੇ ਇੱਕ ਉਹ ਦੇਖੋ ਜੀ, ਬਹੁਤ ਤੇਜ਼ੀ ਵੱਲ ਨਾਲ ਗਰਾਊਂਡ ਵੱਲ ਆ ਰਿਹਾ ਹੈ, ਦੇਖ ਸਕਦੇ ਹੋ ਝੋਟਾ ਧਨੌਲਾ ਮੰਡੀ ਦੇ ਵਿੱਚ।
ਜਾਣਾ ਤੇ ਚੱਲ ਜਾਓ। ਨਹੀਂ ਨਹੀਂ, ਦੋ ਜਣੇ ਹੀ ਆਉਣੇ ਜਾਣ।
ਵਿੱਚ ਡਿਊਟੀ ਆ, ਉਹ ਆਪੋ ਆਪ।
ਦੇਖ ਸਕਦੇ ਹੋ ਇਹ ਚਾਰ।
ਚੱਕਰ ਕੀ ਹੈ?
ਦੇਖ ਸਕਦੇ ਹੋ ਜੀ, ਮੱਥਾ ਟੇਕ ਕੇ ਗਰਾਊਂਡ ਵੱਲ ਨੂੰ ਵਧ ਰਹੇ ਨੇ ਜੀ। ਤੇ ਇਸੇ ਤਰ੍ਹਾਂ ਉਹ ਬਾਈ ਲੈ ਕੇ ਆ ਰਿਹਾ ਝੋਟਾ, ਦੇਖ ਸਕਦੇ ਹੋ ਗਰਾਊਂਡ ਵੱਲ ਨੂੰ।
ਹੈਲੋ, ਹਾਂਜੀ, ਰਿੰਗ ਨੰਬਰ 2 ਦੇ ਵਿੱਚੋਂ ਕੋਈ ਵੀਰ ਉੱਥੋਂ ਕਹੀ ਲੈ ਕੇ ਗਿਆ ਗਾ ਜਾ ਕੇ, ਜਿਹੜਾ ਵੀ ਭਰਾ ਲੈ ਕੇ ਉੱਥੇ ਹੀ ਪਹੁੰਚਣੀ ਕਰਦੇ, ਉਹ ਸਫਾਈ ਵਾਲੇ ਵੀਰਾਂ ਨੂੰ ਚਾਹੀਦੀ ਆ।
ਚਾਰ ਦੰਦ ਕਹਿ ਦਈਏ ਝੋਟਿਆਂ ਦੇ ਕੱਟਿਆਂ ਦੇ ਸਖਤ ਮੁਕਾਬਲੇ ਜਿਹੜੇ ਹੋਣੇ ਨੇ ਧਨੌਲਾ ਮੰਡੀ ਦੇ ਵਿੱਚ। ਦੇਖ ਸਕਦੇ ਹੋ ਜੀ, ਪੂਰੇ ਫੰਕਾਰੇ ਮਾਰ ਰਿਹਾ ਝੋਟਾ।
ਜੋ ਸਰਦਾਰ ਜੀ ਖੜੇ ਆ ਨਾ, ਉਹ ਸਾਹਮਣੇ ਜਗਤਾਰ ਭਾਈ, ਫੇਰੀ ਵਾਲਿਓ, ਆਹ ਡਾਕਟਰ ਸਾਹਿਬ ਤੋਂ ਆ ਲੈ ਲਓ ਲਿਫਾਫਾ। ਇੱਧਰ ਇੱਧਰ, ਇਹ ਲੈ ਲਓ ਲਿਫਾਫਾ, ਉੱਥੇ ਪਹੁੰਚਦਾ ਕਰ ਦਿਓ ਅੰਦਰ। ਅੱਛਾ, ਨਹੀਂ, ਇੱਥੇ ਹੀ ਰੱਖ ਲਓ ਤੁਸੀਂ, ਰੱਖ ਲਓ ਇੱਥੇ, ਰਿੰਗ ਚਾਹੀਦੇ ਨੇ। ਠੀਕ ਹੈ ਡਾਕਟਰ ਸਾਹਿਬ, thank you ਜੀ, ਓਕੇ।
ਦੇਖ ਸਕਦੇ ਹੋ ਦੋਸਤੋ, ਕਿਵੇਂ ਪੂਰਾ ਫੁਰਤੀਲਾ ਝੋਟਾ ਜੇ ਕਹਿ ਦਈਏ।
ਹੈਲੋ, ਨੀਲੀ ਰਾਵੀ।
ਕਿਹੜਾ ਪਿੰਡ ਹੈ ਬਾਈ?
ਜਿਹੜੇ ਦੋ ਦੰਦ ਝੋਟਿਆਂ ਦਾ ਕੰਪੀਟੀਸ਼ਨ ਹੋਇਆ,
ਬੈਰੋਕੇ।
ਅਸੀਂ ਉਹਨਾਂ ਦਾ ਰਿਕਾਰਡ ਮੰਗਿਆ ਸੀ
ਬੈਰੋਕੇ ਕਿੱਥੇ ਪੈਂਦਾ ਇਹ?
ਇਹ ਬਾਘੇ ਪੁਰਾਣੇ ਕੋਲੇ ਜੀ, ਮੋਗਾ ਜ਼ਿਲ੍ਹਾ।
ਅੱਛਾ, ਬਾਘੇ ਪੁਰਾਣੇ ਮੋਗਾ ਜ਼ਿਲ੍ਹੇ ਚੋਂ ਆਇਆ ਬਾਈ, ਦੇਖ ਸਕਦੇ ਹੋ।
ਜਿਹੜਾ ਆਪਣਾ ਕਮੇਟੀ ਮੈਂਬਰ ਆ ਕੋਈ ਵੀਰ ਦੱਸੇ ਤਾਂ ਅਸੀਂ ਸਾਡੇ ਜਾਂ ਕੋਈ ਵੀ ਕਾਗਜ਼ੀ ਕਾਰਵਾਈ ਕਰਨੀ ਆ।
ਬੈਰੋਕੇ ਪਿੰਡ ਮੋਗਾ ਜ਼ਿਲ੍ਹੇ ਚੋਂ ਬਾਈ ਝੋਟਾ ਲੈ ਕੇ ਆਏ ਨੇ। ਚਾਰ ਦੰਦਾ ਇਹ? ਚਾਰ ਦੰਦਾ। ਦੇਖ ਸਕਦੇ ਹੋ ਜੀ, ਪੂਰਾ ਸੁੰਦਰ ਦੇਖ ਸਕਦੇ ਹੋ।
ਨੀਲੀ ਰਾਵੀ ਦੋ ਦੰਦ
ਘੋੜੀਆਂ ਤੋਂ ਬਾਅਦ ਹੁਣ ਝੋਟਿਆਂ ਦਾ ਜਿਹੜਾ ਹੈਗਾ, ਲੋਕ ਜਿਹੜੇ ਸਾਡੇ ਕਿਸਾਨ ਨੇ ਝੋਟਿਆਂ ਨਾਲ ਵੀ ਜੁੜ ਰਹੇ ਨੇ, ਕਿਉਂਕਿ ਵਧੀਆ ਇੱਕ ਕਹਿ ਦਈਏ ਵਪਾਰ ਦਾ ਢੰਗ ਵੀ ਹੈ ਤੇ ਸਿਹਤ ਦੀ ਵੀ, ਆਪਦੀ ਸਿਹਤ ਵੀ ਜੇ ਕਹਿ ਦਈਏ ਬੰਦਾ ਜਦੋਂ ਕੰਮਕਾਜ ਕਰਦੇ ਹਾਂ ਆਪਾਂ, ਤੇ ਇਸ ਤਰ੍ਹਾਂ ਸਾਹਮਣੇ ਵੀ ਦੇਖ ਸਕਦੇ ਹੋ ਤਸਵੀਰਾਂ ਜੀ।
ਝੋਟਿਆਂ ਵਾਲੇ ਬਾਈ ਜੇਕਰ ਆਪਣਾ ਐਡਰੈਸ ਵਗੈਰਾ ਲਿਖਾ ਕੇ ਗਏ ਆ, ਸਾਨੂੰ ਇੱਥੇ ਰਿੰਗ ਦੇ ਵਿੱਚ 2 ਨੰਬਰ 'ਤੇ ਦੱਸੇ। ਬਾਕੀ ਜਿਹੜੇ ਕਿਸੇ ਕਮੇਟੀ ਵਾਲੇ ਵੀਰ ਨੇ ਰਿਕਾਰਡ ਨੋਟ ਕੀਤਾ, ਉਹ ਵੀ ਸਾਨੂੰ ਮਿਲੇ ਰਿੰਗ ਨੰਬਰ 2 ਦੇ ਵਿੱਚ। ਡਾਕਟਰ ਸਾਹਿਬ, ਜਦੋਂ ਰਿੰਗ ਸ਼ੁਰੂ ਹੁੰਦੀ ਹੈ ਨਾ, ਜਦੋਂ ਰਿਜ਼ਲਟ ਆਉਂਦਾ, ਉਸੇ ਟਾਈਮ ਨੋਟ ਕਰਾ ਕੇ ਉੱਥੇ ਹੀ ਰੱਖ ਲਿਆ ਕਰੋ।
ਚੱਲਣਾ ਜੀ ਇਹਨਾਂ ਦਾ।
ਬਾਅਦ ਚ ਫਿਰ ਆਪਾਂ ਨੂੰ ਦਿੱਕਤ ਆਉਂਦੀ ਹੈ। ਅਸੀਂ
ਇਹਨਾਂ ਚੋਂ ਹੀ ਮੁਕਾਬਲੇ ਚੱਲੀ।
ਦੇਖ ਸਕਦੇ ਹੋ ਜੀ, ਗਰਾਊਂਡ ਦੇ ਵਿੱਚ ਹੋਰ ਵੀ ਆ ਰਹੇ ਨੇ। ਇਹ ਚਾਰ ਦੰਦ ਝੋਟਿਆਂ ਦੇ ਮੁਕਾਬਲੇ ਨੇ ਜਿਹੜੇ ਹੋਣੇ ਨੇ।
ਹੈਲੋ, ਨੀਲੀ ਰਾਵੀ ਚਾਰ ਦੰਦ ਝੋਟੇ, ਨੀਲੀ ਰਾਵੀ ਚਾਰ ਦੰਦ ਝੋਟੇ ਰਿੰਗ ਨੰਬਰ 2 ਦੇ ਵਿੱਚ ਲੈ ਕੇ ਪਹੁੰਚੋ ਜੀ।
ਇੱਕ ਦੇਖ ਸਕਦੇ ਹੋ, ਉਹ ਦੇਖੋ ਗੇਟ ਦੇ ਵਿੱਚ ਦੇਖ ਸਕਦੇ ਹੋ ਜੀ, ਵੱਡੀ ਪੱਧਰ ਤੇ ਝੋਟੇ ਨੇ ਜਿਹੜੇ ਪਹੁੰਚ ਰਹੇ ਨੇ।
ਰਿੰਗ ਸ਼ੁਰੂ ਕਰਨ ਜਾ ਰਹੇ ਆ। ਨੀਲੀ ਰਾਵੀ ਚਾਰ ਦੰਦ ਝੋਟੇ ਰਿੰਗ ਨੰਬਰ 2 ਦੇ ਵਿੱਚ ਲੈ ਕੇ ਪਹੁੰਚੋ ਜੀ।
ਅਤਿ ਸੁੰਦਰ, ਬਹੁਤ ਸੋਹਣੇ ਝੋਟੇ ਯਾਨੀ ਕਿ ਪਾਲੇ ਹੋਏ, ਆਪਾਂ ਕਹਿੰਦੇ ਵੀ ਪੂਰੀ ਮਿਹਨਤ ਦੇ ਨਾਲ, ਜਿਵੇਂ ਘੋੜੀਆਂ ਦੇ ਸ਼ੌਂਕੀ ਘੋੜੀਆਂ ਪਾਲਦੇ ਨੇ, ਇਹ ਝੋਟਿਆਂ ਦੇ ਸ਼ੌਂਕੀ, ਮੱਝਾਂ ਦੇ ਸ਼ੌਂਕੀ ਧਨੌਲਾ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਇੱਥੇ ਹੋਣਗੇ ਜੀ ਸਖਤ ਮੁਕਾਬਲੇ।
ਕਈ ਸੌ ਹੁੰਦੇ ਨਾ ਜਿਹੜੇ ਤਾਂ ਮਾਰ ਮੇਰੇ।
ਹੈਲੋ, ਨੰਬਰ 2 ਦੇ ਵਿੱਚ
ਦੇਖ ਸਕਦੇ ਹੋ ਦੋਸਤੋ, ਝੋਟਿਆਂ ਦੇ ਜਿਹੜੇ ਸਖਤ ਮੁਕਾਬਲੇ ਦੇਖਣ ਨੂੰ ਮਿਲ ਰਹੇ ਨੇ ਧਨੌਲਾ ਦੀ ਪਸ਼ੂ ਮੰਡੀ ਦੇ ਵਿੱਚ। ਪੂਰੀ ਸਿਰਾ ਗੱਲਬਾਤ ਹੈ ਇੱਥੇ। ਦੇਖੋ ਕਿਹੜਾ ਪਹਿਲੇ ਨੰਬਰ ਤੇ ਆਉਂਦਾ, ਕਿਹੜਾ ਦੂਜੇ ਤੇ ਆਉਂਦਾ। ਪੰਜਾਬ, ਹਰਿਆਣਾ, ਰਾਜਸਥਾਨ, ਜ਼ਿਆਦਾਤਰ ਪੰਜਾਬ ਤੇ ਹਰਿਆਣੇ ਚੋਂ ਝੋਟੇ ਲੈ ਕੇ ਆਏ ਹੋਏ ਨੇ ਇੱਥੇ। ਬੂਰੇ ਝੋਟੇ, ਫੂਲੇ ਝੋਟੇ, ਕਾਲੇ ਝੋਟੇ,
ਹਾਂਜੀ ਬਈ, ਚਾਰ ਦੰਦ ਝੋਟੇ ਮੋਹਰਾ ਰਾਜਸਥਾਨ ਜੱਜ ਸਾਹਿਬਾਨ ਜਿਹੜੇ ਨੇ ਪਹੁੰਚ ਚੁੱਕੇ ਨੇ।
ਮੁਰਰਾ ਨਸਲ ਦੇ
ਤੇ ਇੱਕ ਦੋ ਮਿੰਟ ਦੇ ਵਿੱਚ ਜੇ ਕੋਈ ਰਹਿ ਗਿਆ, ਕਈ ਵਾਰ ਨਹੀਂ ਪਤਾ ਲੱਗਦਾ, ਤੇ ਉਹ ਰਿੰਗ ਦੇ ਵਿੱਚ ਪਹੁੰਚ ਜਾਓ। ਚਾਰ ਦੰਦ ਮੋਹਰਾ ਝੋਟੇ ਨੀਲੀ ਰਾਵੀ ਦਾ ਰਿੰਗ ਹੈ ਜਿਹੜਾ ਥੋੜਾ ਲੇਟ ਚੱਲਣਾ, ਚੱਲਣਾ ਇਹ ਵੀ ਲੇਟ ਸੀ, ਪਰ ਸਮੇਂ ਨੂੰ ਦੇਖਦੇ ਹੋਏ ਥੋੜਾ ਜਲਦੀ ਸ਼ੁਰੂ ਕਰਤਾ, ਕਿਉਂਕਿ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ ਉਹਨਾਂ ਨੇ ਆਉਣਾ ਤੇ ਹੋ ਸਕਦਾ ਵੀ ਜਿਹੜੇ ਜਿਹਨੇ ਝੋਟੇ ਆਉਣ ਉਹਨਾਂ ਨੂੰ ਥੋੜੀ ਦੇਰ ਰੋਕ ਵੀ। ਕੋਈ ਨਹੀਂ, ਆਰਾਮ ਨਾਲ ਤਿਆਰ ਹੋ ਕੇ ਜਾਓ, ਕੋਈ ਨਹੀਂ, ਕੋਈ ਨਹੀਂ।
ਇਹ ਵੀਰੇ ਹੁਣ ਤੱਕ ਦੋ ਤਾਂ ਪੀਡੀਐਫ ਜਿੱਤੀ ਹੈ।
ਇਹ ਚੀਜ਼ ਕਹਿੰਦੇ
ਬੇਟਲ ਜਿੱਤੀ ਜਾਈ, ਦੋ ਤਾਂ ਪੀਡੀਐਫ ਜਿੱਤੀ ਹੈ ਵੀਰੇ, ਇੱਕ ਖੀਰੀਆਂ 'ਚ, ਇੱਕ ਦੁੱਧ ਚਵਾਈ 'ਚ।
ਉਹ ਝੋਟਿਆਂ ਵਾਲੇ ਇਸੇ ਨੂੰ ਕਹਿੰਦੇ ਨੇ, ਆਪਣਾ ਜੋ ਤਾਂ ਦਿਖਾਓ ਹੈ ਤਾਂ ਕਿ ਸਾਹਮਣੇ ਵਾਲੇ ਪਤਾ ਲੱਗ
ਦੁੱਧ ਚਵਾਈ 'ਚ ਮਿਲਕ ਬਿਊਟੀ 'ਚ, ਨਾਲ ਦੁੱਧ ਚਵਾਈ 'ਚ ਵੀ ਪਾਈ ਸੀ। 16 ਦਿਨਾਂ ਦੀ ਸੂਈ ਦੇ 16 ਕਿਲੋ।
ਦੇਖ ਸਕਦੇ ਹੋ ਦੋਸਤੋ, ਇੱਥੇ ਸਖਤ ਵੱਡੇ ਮੁਕਾਬਲੇ ਮੱਝਾਂ ਦੇ, ਮੱਝਾਂ ਸੁੰਦਰ ਮੁਕਾਬਲੇ, ਦੁੱਧ ਚਵਾਈ ਦੇ ਮੁਕਾਬਲੇ।
ਤੇ ਜੋ ਦਰਸ਼ਕ ਵੀਰ ਕੋਈ ਪੁੱਛੇ ਨਾ, ਨੋ ਨਵੰਬਰ ਚਾਹੇ ਜੋ ਮਰਜ਼ੀ ਕਹੀ ਜਾਓ, ਕਿਉਂਕਿ ਸਾਡੇ ਵਾਲੇ
ਤੇ ਇੱਧਰ ਚੱਲ ਰਹੇ ਨੇ ਜੀ ਝੋਟਿਆਂ ਦੇ ਮੁਕਾਬਲੇ,
ਪਰ ਫਾਰਮਰਾਂ ਜੇ ਪੁੱਛਦਾ ਨਾ, ਉਹ ਦੱਸ ਦਿਆ ਕਰੋ ਕਿ ਅਸੀਂ ਕੀ ਪਾਉਂਦੇ ਆ, ਕਿਵੇਂ ਤਿਆਰ ਕਰਦੇ ਆ।
ਝੋਟਿਆਂ ਦੇ ਮੁਕਾਬਲੇ ਚੱਲ ਰਹੇ ਨੇ। ਤੁਹਾਨੂੰ ਵਿਖਾਉਂਦੇ ਆ ਜੀ ਸਿਰਾ ਝੋਟੇ, ਸਿਰਾ ਗੱਲਬਾਤ।
ਆਸੂ ਪੜੋਸ ਨਾਲ ਦੱਸਿਆ ਕਰੋ, ਜਾਣਕਾਰੀ ਜਿਹੜੀ ਆ ਉਹ ਦਰੁਸਤ ਸਾਂਝੀ ਕਰਿਆ ਕਰੋ।
ਅੱਗੇ ਹੁੰਦੇ ਸੀ ਪਿੰਡਾਂ 'ਚ ਜਦੋਂ ਹਰੇਕ ਦੇ ਘਰ ਦੇ ਅੱਗੇ ਜਾ ਕੇ ਪੇੜਾ ਦਿੰਦਾ ਸੀ ਹਰੇਕ ਝੋਟੇ ਨੂੰ, ਢੱਠੇ ਨੂੰ, ਉਹ ਜ਼ਮਾਨਾ ਸੀ ਤੰਦਰੁਸਤੀ ਦਾ ਪੰਜਾਬ ਦੀ ਦਾ।
ਆਹ ਜਿਹੜਾ ਕਹਿੰਦੇ ਤੁਹਾਨੂੰ ਪਿਆਰ ਦੇਣ ਲਈ ਆਏ ਨੇ, ਇਹ ਕੰਮ ਛੱਡ ਕੇ, ਆਹ ਬੱਚਾ ਛੱਡ ਕੇ ਤੁਹਾਡੇ ਕੋਲ ਆਏ ਨੇ, ਇਸ ਕਰਕੇ ਜਾਣਕਾਰੀ ਪ੍ਰੋਪਰ ਦਿਆ ਕਰੋ, ਕਿਉਂਕਿ ਉਹਨਾਂ ਦਾ ਵੀ ਹੌਸਲਾ ਵਧੇ।
ਪਰ ਅੱਜ ਗਿਣਵੇਂ ਚੁਣਵੇਂ ਲੋਕ ਪਾਲਦੇ ਨੇ ਝੋਟਿਆਂ ਨੂੰ। ਦੇਖ ਸਕਦੇ ਹੋ ਤਸਵੀਰਾਂ ਜੀ।
ਤੁਹਾਡੇ ਤੋਂ ਪਹਿਲਾਂ ਵੀ ਇਸ ਰਿੰਗ ਦੇ ਵਿੱਚ ਕੋਈ ਆਇਆ ਹੋਣਾ, ਤੁਹਾਡੇ ਤੋਂ ਬਾਅਦ ਵੀ ਕੋਈ ਆਊਗਾ, ਉਸ ਤੋਂ ਬਾਅਦ ਵੀ ਕੋਈ ਆਊਗਾ।
ਅੱਗੇ ਪਿੰਡਾਂ ਦੇ ਵਿੱਚ ਜੇ ਕਹਿ ਦਈਏ ਵੀ ਆਮ ਹੁੰਦੇ ਸੀਗੇ।
ਜੇ ਚੰਗਾ ਬੀਜਾਂਗੇ ਤਾਂ ਚੰਗਾ ਵੱਢਾਂਗੇ, ਜੇ ਮਾੜਾ ਬੀਜੋਗੇ ਤਾਂ ਮਾੜਾ ਹੀ ਵੱਢੋਗੇ। ਝੂਠ ਦੀ ਦੁਕਾਨ ਬਾਹਲੀ ਦੇਰ ਚੱਲਦੀ ਨਹੀਂ, ਝੂਠ ਦੀ ਦੁਕਾਨ ਦਾ ਥੋੜਾ ਹੀ ਸਮਾਂ ਆਉਂਦਾ। ਸਭ ਜਾਣ ਜਾਂਦੇ ਨੇ ਕਿ ਕਿਹਦੇ 'ਚ ਕਿੰਨਾ ਕੁ ਦਮ ਆ। ਇਸ ਕਰਕੇ ਇਹਨਾਂ ਨੂੰ ਉਹ ਪਰੋਸੋ ਜੋ ਸੱਚ ਹੈ, ਉਹ ਪਰੋਸੋ ਜੋ ਆਪ ਕਰਦੇ ਆ। ਜਿਹੜਾ ਆਪ ਘਰੇ ਖਾਂਦੇ ਆ ਨਾ, ਉਹ ਦੱਸਿਆ ਕਰੋ ਵੀ ਅਸੀਂ ਆਹ ਖਾਂਦੇ ਆ, ਆਹ ਅਸੀਂ ਪਾਉਂਦੇ ਆ, ਇਸ ਤਰ੍ਹਾਂ ਦਾ ਰੱਖ ਰਖਾਅ ਆ, ਕਿਵੇਂ ਅਸੀਂ ਬਿਊਟੀ 'ਚ ਤਿਆਰ ਕਰਦੇ ਆ। ਉਹ ਸਾਰੀਆਂ ਗੱਲਾਂ ਇਹਨਾਂ ਫਾਰਮਰਾਂ ਨਾਲ ਸਾਂਝੀਆਂ ਕਰਿਆ ਕਰੋ ਜਦੋਂ ਤੁਹਾਡੇ ਜਾ ਕੇ ਬੁੱਲ ਦੇ ਨਾਲ ਫੋਟੋ ਖਿਚਾਉਂਦੇ ਨੇ। ਸੋ ਆਪਣੇ ਸਾਰੇ ਮੈਂ ਤੁਹਾਡੇ 'ਚ ਹੀ ਸ਼ਾਮਲ ਹਾਂ, ਮੈਂ ਕੋਈ ਦੁਨੀਆ ਤੋਂ ਅਲੱਗ ਨਹੀਂ ਆਇਆ। ਤੇ ਇਸ ਕਰਕੇ ਸੱਚਾਈ ਦਾ ਸਾਥ ਜਿਹੜਾ ਉਹ ਲੰਮਾ ਸਮਾਂ ਚੱਲਦਾ, ਝੂਠ ਦੀ ਦੁਕਾਨ ਥੋੜੀ ਦੇਰ ਹੀ ਹੁੰਦੀ ਹੈ।
ਦੇਖ ਸਕਦੇ ਹੋ। ਕਿਹੜਾ ਪਿੰਡ ਹੈ ਵੀਰੇ? ਪੁੱਛੋ ਪਿੱਥੋਂ। ਠੀਕ ਹੈ ਜੀ, ਦੇਖ ਸਕਦੇ ਹੋ ਜੀ ਪਿੱਥੋਂ ਮਸ਼ਹੂਰ ਪਿੰਡ ਹੈਗਾ, ਉੱਥੋਂ ਲੈ ਕੇ ਆਏ ਨੇ।
ਕੇਰਾਂ ਤਾਂ ਦਿਖਣ ਨੂੰ ਬਹੁਤ ਵਧੀਆ ਲੱਗਦਾ, ਉਸ ਤੋਂ ਬਾਅਦ ਉਹ ਫਿਰ ਖਤਮ ਹੋ ਜਾਂਦਾ, ਫਿਰ ਉਸ ਚੀਜ਼ ਦਾ ਕਰੇਜ਼ ਹੀ ਨਹੀਂ ਰਹਿੰਦਾ ਲੋਕਾਂ ਨੂੰ।
ਦੇਖ ਸਕਦੇ ਹੋ, ਮੁਕਾਬਲੇ ਦੇ ਵਿੱਚ ਧਨੌਲਾ ਮੰਡੀ ਦੇ ਵਿੱਚ
ਸੋ ਇੰਨੇ ਤੁਸੀਂ ਜਾਨ ਲਾ ਕੇ ਪਾਲਦੇ ਹੋ, ਇੰਨਾ ਸਮਾਂ ਦਿੰਦੇ ਹੋ, ਹੈ ਨਾ? ਕੋਈ ਮਾੜਾ ਨਹੀਂ ਲੈ ਕੇ ਆਉਂਦਾ ਆਪਣਾ ਪਸ਼ੂ, ਸਾਰੇ ਵਧੀਆ ਲੈ ਕੇ ਆਉਂਦੇ ਨੇ।
ਅੱਜ ਬਿਊਟੀ ਜੇ ਕਹਦੀਏ ਝੋਟਿਆਂ ਦੇ ਸੁੰਦਰਤਾ ਦੇ ਮੁਕਾਬਲੇ ਨੇ ਜਿਹੜੇ, ਵੀ ਕਿਹੜਾ ਝੋਟਾ ਸੋਹਣਾ ਹੈ, ਸੁੰਦਰ ਹੈ। ਪਹਿਲਾਂ ਮੱਝਾਂ ਦੇ ਹੋਏ ਨੇ, ਹੁਣ ਹੋ ਰਹੇ ਨੇ ਜੀ ਝੋਟਿਆਂ ਦੇ ਮੁਕਾਬਲੇ ਧਨੌਲਾ ਦੀ ਮੰਡੀ ਦੇ ਵਿੱਚ।
ਜਿਹੜਾ ਰਿੰਗ 'ਚ ਲੜਨ ਆ ਗਿਆ ਨਾ, ਉਹਨੂੰ ਪਤਾ ਕਿ ਮੇਰਾ ਪਸ਼ੂ 52 ਕਿਵੇਂ ਤਿਆਰ ਕੀਤਾ।
ਦੇਖੋ ਪੂਰੀ ਗੱਲਬਾਤ ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਲੋਟ ਹੋ ਗਿਆ ਸੀ, ਕੋਈ ਗੱਲ ਨਹੀਂ,
ਐਂਡ ਤੱਕ ਵੀਡੀਓ ਦੇਖਿਓ, ਆਨੰਦ ਆਊਗਾ ਤੁਹਾਨੂੰ ਪੂਰਾ।
ਦਰੁਸਤ ਹੈ।
10-20 ਮਿੰਟ ਕੱਢ ਕੇ ਵੀਡੀਓ ਦੇਖੋ ਪੂਰੀ।
ਇੱਥੇ ਕੀ ਰੋਕਦੇ ਦੇਖ ਕੇ ਬਾਈ, ਜਿੱਥੇ ਖਾਲੀ ਜਗ੍ਹਾ ਅੱਗੇ ਪਾ ਲਓ ਹੋਰ
ਤੇ ਇੱਧਰ ਦੇਖੋ ਜੀ, ਇੱਧਰ ਵੀ ਪੂਰਾ ਭਖ ਚੱਕਿਆ ਮਾਹੌਲ।
ਬੈਰੀਕੇਡ ਦੇ ਨਾਲ ਜੇ।
ਸੋ ਬੜਾ ਵਧੀਆ ਮੁਕਾਬਲਾ ਜਿਹੜਾ ਉਹ ਚਾਰ ਦੰਦ ਮੁਰਰਾ ਝੋਟਿਆਂ ਦੇ ਵਿੱਚ ਚੱਲ ਰਿਹਾ ਹੈ।
ਜੋ ਦਰਸ਼ਕ ਨੇ ਵੱਡੀ ਗਿਣਤੀ 'ਚ ਪਹੁੰਚੇ ਨੇ।
ਸੋ ਆਮ ਤੌਰ ਤੇ ਜਿਹੜੇ ਆਪਣੇ ਫਾਰਮਰ ਵੀਰ ਨੇ
ਤੇ ਇਹ ਚੌਗੇ ਝੋਟਿਆਂ ਦੇ ਮੁਕਾਬਲੇ ਨੇ ਜੀ, ਇਹ ਚੌਗੇ ਝੋਟਿਆਂ ਦੇ ਮੁਕਾਬਲੇ ਨੇ ਇਹ।
ਉਹ ਐਡੇ ਐਡੇ ਝੋਟੇ ਕਈ ਵਾਰ ਅਡਲਟ ਬੁੱਲਾਂ ਦੇ ਵਿੱਚ ਦੇਖਦੇ ਨੇ, ਕਿਉਂਕਿ ਇਹ ਵੀ ਉਸ ਏਜ 'ਚ ਪਹੁੰਚ ਗਏ ਅਡਲਟ ਹੋਣ ਵਾਲੇ ਨੇ, ਪਰ ਚਾਰ ਦੰਦ ਨੇ।
ਵੀ ਕਿਹੜਾ ਸਭ ਤੋਂ ਸੁੰਦਰ ਝੋਟਾ ਹੈ, ਸੋਹਣਾ ਝੋਟਾ ਹੈ, ਕਿਹੜਾ ਪਹਿਲੇ ਨੰਬਰ ਤੇ ਆਉਂਦਾ, ਕਿਹੜਾ ਦੂਜੇ ਤੇ, ਕਿਹੜਾ ਤੀਜੇ ਤੇ, ਦੇਖਦੇ ਆ ਜੀ।
ਬੜੀ ਵੱਡੀ ਗੱਲ ਆ ਬਾਈ, ਇਹਨਾਂ ਨੂੰ ਪਾਲਣੇ ਵੀ ਘਰ ਲੱਗਦਾ, ਰੱਖਣੇ ਵੀ ਆਸਾਨ ਨਹੀਂ,
ਮੋਹਰਾ ਨਸਲ ਦੇ ਝੋਟੇ ਨੇ ਇਹ।
ਤਿਆਰ ਕਰਨੇ ਬਹੁਤ ਔਖੇ ਨੇ।
ਤੇ ਮੁਕਾਬਲੇ ਲਗਭਗ ਸ਼ੁਰੂ ਨੇ ਤੇ ਉਧਰ ਤੁਹਾਨੂੰ ਹੁਣ ਦੂਜੀ ਸਾਈਡ ਵੀ ਦਿਖਾਉਣੇ ਆਗੇ।
ਝੋਟਿਆਂ ਨੂੰ ਹੋਰ ਵੀ ਕਾਫੀ ਟਾਈਮ ਬਾਅਦ ਖਵਾਉਂਦੇ ਸੀ ਤੇ ਜੋ ਤੁਸੀਂ ਖੁਰਾਕ ਪਾਉਂਦੇ, ਕੋਈ ਫੀਡ ਪਾਉਂਦੇ ਆ, ਜਿਸ ਤਰ੍ਹਾਂ ਕੋਈ ਇਹਨਾਂ ਦੀ ਸੈਰ ਵਗੈਰਾ ਕਸਰਤ ਕਰਾਉਂਦੇ ਆ, ਜੋ ਵੀਰ ਫਾਰਮਰ ਵੀਰ ਪੁੱਛਦਾ
ਦੇਖ ਸਕਦੇ ਹੋ ਦੋਸਤੋ, ਇਹ ਨੇ ਦੁੱਗਾ, ਜੇ ਕਹਿ ਦਈਏ ਵੀ ਦੋ ਦੰਦਾ ਝੋਟੇ, ਇਹਨਾਂ ਦੇ ਮੁਕਾਬਲੇ, ਬਿਊਟੀ ਮੁਕਾਬਲੇ ਨੇ ਜਿਹੜੇ ਹੋ ਰਹੇ ਨੇ ਤੇ ਵੱਡੀ ਗਿਣਤੀ 'ਚ ਦਰਸ਼ਕ ਵੀ ਪਹੁੰਚੇ ਨੇ।
ਡਾਕਟਰ ਸਾਹਿਬ, ਬਦਾਮਾਂ ਤੱਕ ਤਾਂ ਠੀਕ ਆ, ਫਲ ਫਰੂਟ ਵੀ ਠੀਕ ਆ, ਉਹਦੇ ਤੋਂ ਇਲਾਵਾ ਕਈ ਹੋਰ ਪ੍ਰਾਈਵੇਟ ਫਰੂਟ ਵੇਚਦੇ ਨੇ, ਉਹ ਬੜਾ ਗਲਤ ਕੰਮ ਆ, ਉਹਦੇ ਲਈ ਬੜਾ ਗਲਤ ਮੈਸੇਜ ਜਾਂਦਾ ਆ ਜਗ੍ਹਾ।
ਦੇਖ ਸਕਦੇ ਹੋ ਤਸਵੀਰਾਂ, ਜਿਵੇਂ ਆਪਾਂ ਕਹਿੰਦੇ ਹਾਂ ਕਬੱਡੀ ਦੇ ਟੂਰਨਾਮੈਂਟ 'ਚ ਪਹੁੰਚਦੇ ਨੇ, ਇਸੇ ਤਰ੍ਹਾਂ ਧਨੌਲਾ ਮੰਡੀ ਦੇ ਵਿੱਚ ਬਹੁਤ ਵਧੀਆ ਲੱਗਿਆ ਦੇਖ ਕੇ, ਕਿਉਂਕਿ 34-35% ਹੈ ਜਿਹੜਾ ਸਾਡੇ ਪਸ਼ੂ ਧਨ ਹੈ ਜਿਹੜਾ ਪੰਜਾਬ 'ਚੋਂ ਜੇ ਕਹਿ ਦਈਏ ਵੀ ਉਡਾਰੀ ਮਾਰ ਗਿਆ 34%। ਬਹੁਤ ਵਧੀਆ ਜੋੜਨ ਦਾ ਤਰੀਕਾ ਬਾਈਆਂ ਨੇ। ਪਸ਼ੂਆਂ ਦੇ ਮੁਕਾਬਲੇ ਵੀ ਹੋਏ ਨੇ ਉਰੇ, ਮੱਝਾਂ ਦੇ ਤੇ ਝੋਟਿਆਂ ਦੇ ਵੀ।
ਸੋ ਬੜਾ ਸ਼ਾਨਦਾਰ ਮੁਕਾਬਲਾ ਜਿਹੜਾ ਉਹ ਚੱਲ ਰਿਹਾ ਹੈ।
ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ
ਜੱਜਮੈਂਟ ਜੱਜ ਸਾਹਿਬਾਨ ਦੇ ਰਹੇ ਨੇ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਫੀਲਡ ਦੇ ਵਿੱਚ ਲਾਈ ਹੈ।
ਪਹੁੰਚੇ ਨੇ ਜੀ। ਦੇਖ ਸਕਦੇ ਹੋ ਇੱਥੇ ਹੁਣ ਝੋਟਿਆਂ ਦੇ ਵਿਚਕਾਰ ਹੈ ਜਿਹੜਾ ਉਹ ਬਿਊਟੀ ਸੁੰਦਰਤਾ ਦੇ ਮੁਕਾਬਲੇ ਨੇ ਜਿਹੜੇ ਉਹ ਹੋਣ ਜਾ ਰਹੇ ਨੇ।
ਬਜ਼ੁਰਗ ਜਿਹੜੇ ਨੇ
ਇਹ ਦੁੱਗਾ ਝੋਟਾ ਜਿਹੜਾ ਦੇਖ ਸਕਦੇ ਹੋ, ਵੱਡੀ ਗਿਣਤੀ 'ਚ ਭਾਰੀ ਇਕੱਠ ਹੋ ਰਹੇ, ਹਜ਼ਾਰਾਂ ਦਰਸ਼ਕ ਜਿਹੜੇ ਉਹ ਪਹੁੰਚੇ ਨੇ ਦੇਖਣ।
ਸਾਰੀ ਉਮਰ ਲਾਈ ਹੈ, ਉਹ ਆਪਣਾ ਐਕਸਪੀਰੀਅੰਸ ਅਗਲੀ ਪੀੜ੍ਹੀ ਨੂੰ ਦੇ ਕੇ ਜਾਂਦੇ ਨੇ। ਬੜਾ ਦਿਲ ਖੁਸ਼ ਹੁੰਦਾ ਜਦੋਂ ਕੋਈ ਨੌਜਵਾਨ ਨੇ ਬੋਲਦਾ ਨਸ਼ਾ ਜਿਹੜਾ ਫੇਰ
ਲੱਗਦਾ ਵੀ ਦੁਬਾਰੇ ਅਸੀਂ ਮੱਝਾਂ, ਹਰੇਕ ਘਰ ਮੱਝ ਜਿਹੜੀ ਉਹ ਪੰਜਾਬ ਦੇ ਆਉਣ ਵਾਲੇ ਸਾਲਾਂ 'ਚ
ਕਿਉਂ ਇਹ ਪੁਰਾਣੀ ਰੀਤ ਅੱਗੇ ਚੱਲੂ, ਜਦੋਂ ਆਪਾਂ ਨਵੀਂ ਪੀੜ੍ਹੀ ਨੂੰ ਨਾਲ ਲੈ ਕੇ ਚੱਲਾਂਗੇ, ਉਹਨਾਂ ਨੌਜਵਾਨਾਂ ਨੂੰ ਉਤਸ਼ਾਹਿਤ ਕਰਾਂਗੇ, ਉਹਨਾਂ ਨੂੰ ਇਸ ਕਿੱਤੇ ਦੇ ਵੱਲ ਲੈ ਕੇ ਆਵਾਂਗੇ।
ਜ਼ਰੂਰ ਹੋਣੀ ਚਾਹੀਦੀ ਹੈ। ਘਰ ਦਾ ਦੁੱਧ ਹੈ ਜਿਹੜਾ, ਪਹਿਲਾਂ ਆਪਾਂ ਦੇਖਦੇ ਸੀ ਪਿੰਡਾਂ ਦੇ ਵਿੱਚ ਝੋਟੇ ਛੱਡੇ ਜਾਂਦੇ ਸੀ, ਢੱਠੇ ਛੱਡੇ ਜਾਂਦੇ ਸੀ, ਉਹ ਜਿਹੜਾ ਸਾਡਾ ਸਿਸਟਮ ਹੈ ਉਹ ਤਾਂ ਲਗਭਗ ਗਾਇਬ ਹੋ ਚੁੱਕਿਆ।
ਨਹੀਂ ਤਾਂ ਆਪਾਂ ਦੇਖ ਹੀ ਰਹੇ ਹਾਂ ਨਸ਼ਿਆਂ ਦਾ ਦਰਿਆ ਸ਼ਰਾਬ ਕਿੰਨੇ ਵੀ ਗਲਤ ਕੰਮਾਂ ਨੂੰ ਜਾਂਦੀ ਹੋਈ ਹੈ, ਉਹ ਹੋ ਰਹੇ ਨੇ।
ਪਰ ਇੱਥੇ ਅੱਜ ਜਿਹੜਾ ਦੇਖ ਸਕਦੇ ਹੋ ਵੱਡੇ ਸਖਤ ਮੁਕਾਬਲੇ ਨੇ ਜਿਹੜੇ ਝੋਟਿਆਂ ਦੇ ਵਿਚਕਾਰ ਹੁਣ ਹੋਣ ਜਾ ਰਹੇ ਨੇ।
ਨੌਜਵਾਨੀ ਜਿਹੜੀ ਆਪਣੀ ਜਵਾਨੀ ਹੈ ਉਹ ਗਲਤ ਰਸਤੇ ਤੇ ਲਾ ਰਹੇ ਨੇ, ਪਰ ਆਹ ਮੇਲੇ ਦੇਖ ਕੇ ਦਿਲ ਖੁਸ਼ ਹੋ ਜਾਂਦਾ ਕਿ ਸਾਡੇ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ ਇਹ ਵਿਰਸਾ ਹੈ, ਇਹ ਉਹ ਹੈ ਜੋ ਸਾਡੇ ਪੀੜ੍ਹੀਆਂ ਤੋਂ ਸਦੀਆਂ ਤੋਂ ਚੱਲਿਆ।
ਉਹ 'ਚੋਂ ਤਾਂ ਆਈ ਆਪਾਂ ਹੁਣ। ਇਹ ਚੌਗੇ ਨੇ, ਉਹ ਦੁੱਗੇ ਤੇ।
ਸੋ ਜਜਮੈਂਟ ਜਿਹੜੀ ਹੈ ਉਹ ਚੱਲ ਰਹੀ ਹੈ। ਡਾਕਟਰ ਸਾਹਿਬਾਨ ਆਪਣਾ ਬਿਹਤਰ।